ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਪਾਣੀ ਦੀ ਅਪਡੇਟ ਚੰਦਪੁਰਾ ਘੱਗਰ ਦੀ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਅੱਜ ਦੀ ਜੋ ਪਾਣੀ ਦੀ ਅਪਡੇਟ ਹੈ, ਉਹ ਬਿਲਕੁਲ ਦੋਸਤੋ ਕੱਲ ਘੱਟੋ ਘੱਟ 6.75 ਫੁੱਟ ਸੀ ਤੇ ਅੱਜ 7.5 ਫੁੱਟ ਦੇ ਲਵੇ ਹੈ ਪਾਣੀ ਦੀ ਅਪਡੇਟ। ਮਤਲਬ ਕਹਿਣ ਦਾ ਭਾਵ ਇਹ ਵੀ ਅੱਧਾ ਪੌਣਾ ਫੁੱਟ ਹੀ ਵਧਿਆ ਦੋਸਤੋ, ਤੇ ਪਾਣੀ ਬਿਲਕੁਲ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਜੀ। ਬਾਰਿਸ਼ਾਂ ਘੱਟ ਹੋਣ ਕਾਰਨ ਪਿੱਛੇ ਪੰਚਕੂਲਾ, ਚੰਡੀਗੜ੍ਹ ਵੀ ਪਾਣੀ ਬਿਲਕੁਲ ਠੀਕ ਹੈ, ਕੋਈ ਡਰਨ ਦਾ ਲੋੜ ਨਹੀਂ ਤੇ ਪਾਣੀ ਬਹੁਤ ਘੱਟ ਹੈ ਦੋਸਤੋ, ਬਿਲਕੁਲ ਵੀ ਕਹਿੰਦੇ ਘਬਰਾਉਣ ਦੀ ਲੋੜ ਨਹੀਂ। ਤਾਂ ਤੁਹਾਨੂੰ ਅੱਜ ਦੀ ਤਸਵੀਰਾਂ ਦਿਖਾ ਦਈਏ, ਤੁਸੀਂ ਦਰ ਵੀ ਦੇਖ ਸਕਦੇ ਹੋ, ਹਜੇ ਘੱਟੋ ਘੱਟ ਵੀ 4 ਫੁੱਟ ਦਰਾਂ ਤੋਂ ਥੱਲੇ ਹੈ ਪਾਣੀ ਦੋਸਤੋ। ਤੇ ਤੁਹਾਨੂੰ ਫਿਰ ਤਸਵੀਰਾਂ ਦਿਖਾ ਦਈਏ ਚਾਂਦਪੁਰੇ ਘੱਗਰ ਦੀਆਂ ਵੀ ਪਾਣੀ ਬਿਲਕੁਲ ਹਜੇ ਨਾਰਮਲ ਹੀ ਸਮਝੋ, ਇੰਨੀ ਡਰਨ ਦੀ ਲੋੜ ਨਹੀਂ ਦੋਸਤੋ। ਧੰਨਵਾਦ ਜੀ।